ਇੱਧਰ ਕਣਕਾਂ ਉੱਧਰ ਕਣਕਾਂ, ਵਿੱਚ ਕਣਕਾਂ ਦੇ ਸੜਕਾਂ, ਮਾਏ ਨੀ ਮੈਨੂੰ ਤੋਰੀ ਨਾ, ਤੋਰੀ ਨਾ, ਕੱਢ ਲੈ ਜਵਾਈ ਨਾਲ ਰੜਕਾ, ਮਾਏ ਨੀ ਮੈਨੂੰ ਤੋਰੀ ਨਾ, ਤੋਰੀ ਨਾ, ਕੱਢ ਲੈ ਜਵਾਈ ਨਾਲ ਰੜਕਾ, ਮਾਏ ਨੀ ਮੈਨੂੰ ਤੋਰੀ ਨਾ। ਅੰਮੜੀਏ ਮੈਂ ਝੂਠ ਨਾ ਬੋਲਾਂ, ਜਦੋਂ ਤੀਕ ਮੈਂ ਪੇਕੇ, ਉਦੋਂ ਤੱਕ ਜਵਾਈ ਤੇਰਾ ਨਿਉ ਨਿਉ ਮੱਥੇ ਟੇਕੇ। ਉਥੇ ਪਰ ਮੈਂ ਰਹਿੰਦੀ ਕੱਲੀ, ਇਹ ਕੱਚਦਾ ਏ ਸੜਕਾਂ ਨੀ ਮਾਏ ਮੈਨੂੰ ਤੋਰੀ ਨਾ, ਤੋਰੀ ਨਾ, ਕੱਢ ਲੈ ਜਵਾਈ ਨਾਲ ਰੜਕਾ, ਮਾਏ ਨੀ ਮੈਨੂੰ ਤੋਰੀ ਨਾ, ਕੱਢ ਲੈ ਜਵਾਈ ਨਾਲ ਰੜਕਾ, ਮਾਏ ਨੀ ਮੈਨੂੰ ਤੋਰੀ ਨਾ। ਬੇਕਦਰਾਂ ਨੇ ਪੈਰਾਂ ਥੱਲੇ ਮਿੱਧਿਆ ਫੁੱਲ ਗੁਲਾਬੀ, ਕੁੜੀ ਕਬੂਤਰ ਵਰਗੀ ਮੇਰੇ ਪੱਲੇ ਪਿਆ ਸ਼ਰਾਬੀ। ਬੋਤਲ ਪੀਂਦਾ ਰੰਗ ਬਰੰਗੀ, ਨਾਲੇ ਮਾਰਦਾ ਬੜਕਾ, ਮਾਏ ਨੀ ਮੈਨੂੰ ਤੋਰੀ ਨਾ, ਤੋਰੀ ਨਾ, ਕੱਢ ਲੈ ਜਵਾਈ ਨਾਲ ਰੜਕਾ, ਮਾਏ ਨੀ ਮੈਨੂੰ ਤੋਰੀ ਨਾ, ਤੋਰੀ ਨਾ, ਕੱਢ ਲੈ ਜਵਾਈ ਨਾਲ ਰੜਕਾ, ਮਾਏ ਨੀ ਮੈਨੂੰ ਤੋਰੀ ਨਾ। ਹੱਥ ਮਿਲਾਵਾਂ ਕਦੇ ਹਸਾਵਾਂ, ਮਾਹੀ ਨੂੰ ਤਰਸਾਵਾਂ, ਲੈਣ ਵੀ ਆ ਗਿਆ ਕੋਈ ਪਰਵਾਹ ਨੀ, ਮੈਂ ਸਹੁਰੇ ਨਹੀਂ ਜਾਣਾ। ਜਿਉਂ ਜਿਉਂ ਮੈਨੂੰ ਕਰਦਾ ਸ਼ੀਨੂ ਸ਼ੀਨੂ, ਮੈਂ ਕਰਦੀ ਆਂ ਮੜਕਾ, ਮਾਏ ਨੀ ਮੈਨੂੰ ਤੋਰੀ ਨਾ, ਤੋਰੀ ਨਾ, ਕੱਢ ਲੈ ਜਵਾਈ ਨਾਲ ਰੜਕਾ, ਮਾਏ ਨੀ ਮੈਨੂੰ ਤੋਰੀ ਨਾ, ਤੋਰੀ ਨਾ, ਕੱਢ ਲੈ ਜਵਾਈ ਨਾਲ ਰੜਕਾ, ਮਾਏ ਨੀ ਮੈਨੂੰ ਤੋਰੀ ਨਾ। ਬੱਲੇ ਬੱਲੇ ਵੀ ਦੁੱਧ ਪੀ ਕੇ ਜਾਵੀਂ ਬਚਨੋ, ਹਾਕਾਂ ਮਾਰਦੇ ਬੱਕਰੀਆਂ ਵਾਲੇ, ਵੀ ਦੁੱਧ ਪੀ ਕੇ ਜਾਈਂ ਬਚਨੋ, ਹਾਕਾਂ ਮਾਰਦੇ ਬੱਕਰੀਆਂ ਵਾਲੇ, ਦੁੱਧ ਪੀ ਕੇ ਜਾਈਂ ਬਚਨੋ। ਬੱਲੇ ਬੱਲੇ ਵੀ ਦੁੱਧ ਦੇ ਗਲਾਸ ਬਦਲੇ, ਜਾਰੀ ਤੋੜ ਗਏ ਬੱਕਰੀਆਂ ਵਾਲੇ, ਦੁੱਧ ਦੇ ਗਲਾਸ ਬਦਲੇ, ਜਾਰੀ ਤੋੜ ਗਏ ਬੱਕਰੀਆਂ ਵਾਲੇ, ਦੁੱਧ ਦੇ ਗਲਾਸ ਬਦਲੇ। ਬੱਲੇ ਬੱਲੇ ਵੀ ਬੱਕਰੀ ਦਾ ਦੁੱਧ ਗਰਮੀ, ਕੁੜੀਏ ਛੱਡ ਗੁੱਜਰਾਂ ਦੀ ਜਾਰੀ, ਬੱਕਰੀ ਦਾ ਦੁੱਧ ਗਰਮੀ, ਕੁੜੀਏ ਛੱਡ ਗੁੱਜਰਾਂ ਦੀ ਜਾਰੀ, ਬੱਕਰੀ ਦਾ ਦੁੱਧ ਗਰਮੀ। ਬੱਲੇ ਬੱਲੇ ਵੀ ਪੱਟੀ ਤੇਰੇ ਡੱਬੇ ਖੇਸ ਦੀ, ਵੇ ਮੈਂ ਕਿਸੇ ਦੀ ਪੱਟੀ ਨਾ ਪੱਟ ਹੋਵਾਂ, ਪੱਟੀ ਤੇਰੇ ਡੱਬੇ ਖੇਸ ਦੀ। ਬੱਲੇ ਬੱਲੇ ਵੀ ਲੋਕਾਂ ਪਾਣੇ ਸੱਪ ਸੂੰਕਦਾ, ਤੰਬਾ ਜਾਰ ਦਾ ਫਰਾਟੇ ਮਾਰੇ, ਵੀ ਲੋਕਾਂ ਪਾਣੇ ਸੱਪ ਸੂੰਕਦਾ, ਤੰਬਾ ਜਾਰ ਦਾ ਫਰਾਟੇ ਮਾਰੇ, ਲੋਕਾਂ ਪਾਣੇ ਸੱਪ ਸੂੰਘਦਾ। ਬੱਲੇ ਬੱਲੇ ਵੀ ਬੰਨੇ ਬੰਨੇ ਲਾ ਲਾ ਬੇਰੀਆਂ, ਚਿੱਤ ਬੱਕਰੀ ਲੈਣ ਨੂੰ ਕਰਦਾ ਵੀ ਬੰਨੇ ਬੰਨੇ ਲਾ ਲਾ ਬੇਰੀਆਂ। ਰਾਤੀ ਕਿੱਥੇ ਗਿਆ ਸੈਂ, ਕਿੱਥੇ ਗਿਆ ਸੈਂ ਦੱਸ ਵੇ, ਰਾਤੀ ਕਿੱਥੇ ਗਿਆ ਸੈਂ, ਕਿੱਥੇ ਗਿਆ ਸੈਂ ਦੱਸ ਵੇ, ਰਾਤੀ ਕਿੱਥੇ ਗਿਆ ਸੈਂ। ਜਦ ਮੈਂ ਪੁੱਛਿਆ ਦਿਓਰ ਕੋਲੋਂ ਤੇਰਾ ਵੀਰ ਕਿਉਂ ਨਾ ਆਇਆ, ਕਹਿੰਦਾ ਭਾਬੀ ਰੋਲ ਦਿੱਤਾ ਤੂੰ ਮੇਰੀ ਮਾਂ ਦਾ ਜਾਇਆ। ਫੇਰ ਬਹੁਤ ਪਿਆ ਕੜਮਸ ਵੇ, ਰਾਤੀ ਕਿੱਥੇ ਗਿਆ ਸੈਂ, ਕਿੱਥੇ ਗਿਆ ਸੈਂ ਦੱਸ ਵੇ, ਰਾਤੀ ਕਿੱਥੇ ਗਿਆ ਸੈਂ, ਕਿੱਥੇ ਗਿਆ ਸੈਂ ਦੱਸ ਵੇ, ਰਾਤੀ ਕਿੱਥੇ ਗਿਆ ਸੈਂ। ਜਦ ਮੈਂ ਪੁੱਛਿਆ ਸੱਸ ਆਪਣੀ ਨੂੰ ਪੁੱਤ ਤੇਰਾ ਕਦ ਘਰ ਆਊ, ਕਹਿੰਦੀ ਤੇਰੇ ਜਿਹੀ ਕਲਮੂਹੀ ਨੂੰ ਇੱਕ ਦਿਨ ਉਹ ਛੱਡ ਜਾਊ। ਫਿਰ ਕੀ ਕਰਨੀ ਇਹੋ ਜਿਹੀ ਸੱਸ ਵੇ, ਦੱਸ ਕਿੱਥੇ ਗਿਆ ਸੈਂ, ਕਿੱਥੇ ਗਿਆ ਸੈਂ ਦੱਸ ਵੇ, ਰਾਤੀ ਕਿੱਥੇ ਗਿਆ ਸੈਂ, ਕਿੱਥੇ ਗਿਆ ਸੈਂ ਦੱਸ ਵੇ, ਰਾਤੀ ਕਿੱਥੇ ਗਿਆ ਸੈਂ। ਜਦ ਮੈਂ ਪੁੱਛਿਆ ਸਹੁਰੇ ਨੂੰ ਤੇਰਾ ਪੁੱਤ ਬੜਾ ਅਵੱਲਾ, ਕਹਿੰਦਾ ਮੇਰਾ ਪੁੱਤ ਤਾਂ ਚੰਗਾ ਤੂੰ ਕਰ ਛੱਡਿਆ ਚੱਲਾ। ਬਾਪੂ ਹੋਇਆ ਨਾ ਟਸ ਤੋਂ ਮਸ ਵੇ, ਰਾਤੀ ਕਿੱਥੇ ਗਿਆ ਸੈਂ, ਕਿੱਥੇ ਗਿਆ ਸੈਂ ਦੱਸ ਵੇ, ਰਾਤੀ ਕਿੱਥੇ ਗਿਆ ਸੈਂ, ਕਿੱਥੇ ਗਿਆ ਸੈਂ ਦੱਸ ਵੇ, ਰਾਤੀ ਕਿੱਥੇ ਗਿਆ ਸੈਂ। ਜਦ ਮੈਂ ਪੁੱਛਿਆ ਚੰਨ ਆਪਣੇ ਤੋਂ ਖਾਣ ਨਾ ਆਇਓ ਰੋਟੀ, ਕਹਿੰਦਾ ਦੱਸ ਮੈਂ ਕਿੱਥੇ ਜਾਣਾ ਛੱਡ ਕੇ ਚੰਨ ਜਿਹੀ ਵਹੁਟੀ। ਫਿਰ ਮੈਂ ਅੱਗੋਂ ਪਈ ਸੀ ਹੱਸ ਵੇ, ਰਾਤੀ ਕਿੱਥੇ ਗਿਆ ਸੈਂ, ਕਿੱਥੇ ਗਿਆ ਸੈਂ ਦੱਸ ਵੇ, ਰਾਤੀ ਕਿੱਥੇ ਗਿਆ ਸੈਂ, ਕਿੱਥੇ ਗਿਆ ਸੈਂ ਦੱਸ ਵੇ, ਰਾਤੀ ਕਿੱਥੇ ਗਿਆ ਸੈਂ।